ਇਹ ਜਿਵੇਂ ਟਰੈਕਟਰ ਸੈਲਫ ਮਾਰਦਾ ਸੇਮ ਹੀ ਹੈ।
ਬਿਲਕੁਲ ਬਿਲਕੁਲ ਬਿਲਕੁਲ। ਗੇਅਰ ਚ ਹੈ ਜੀ, ਇੱਕ ਵਾਰੀ ਖੜ ਜਾਓ, ਗੇਅਰ ਚ ਇੱਕ ਮਿੰਟ, ਹੁਣ ਮਾਰੋ।
ਓਏ ਬੱਲੇ ਹੈ, ਆ ਜਗਾੜ ਜਾ ਘੈਂਟ ਹੈ।
ਬਿਲਕੁਲ, ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ।
ਚੱਲੀਏ ਫਿਰ ਆਪਾਂ ਹੁਣ ਹੈ।
ਬੈਟਰੀ
ਲੈ ਬਾਈ, ਆ ਬੈਟਰੀ ਇਸ ਦੇ ਵਿੱਚ ਫਿਕਸ ਹੋ ਜਾਂਦੀ ਹੈ ਨਾ, ਉਸ ਤੋਂ ਬਾਅਦ ਕੁਝ ਨਹੀਂ ਕਰਨਾ, ਹੈਂਡਲ ਜਾ ਕਮਾਉਣਾ ਹੈ।
ਹਾਂਜੀ ਫਿਕਸ ਹੋ ਜਾਂਦੀ ਉੱਥੇ। ਕਰ ਦਿਓ, ਇੱਧਰ ਆ ਜਾਓ ਜੀ।
ਆਹ ਬੰਦ ਕਰ ਲਓ, ਉਰਾਂ ਆ ਜਾਓ ਬਾਈ। ਇਹਦੀ ਡੂੰਘਾਈ ਚੈੱਕ ਕਰਾਓ ਜੀ ਪਹਿਲਾਂ, ਜਿਹੜੀ ਆਪਾਂ ਨੇ ਵਾਹੀ ਕਰੀ ਹੈ।
ਬਿਲਕੁਲ, ਇਹ ਤੁਸੀਂ ਬਾਹੀ ਦੇਖ ਸਕਦੇ ਹੋ ਕਿੰਨਾ ਹੈ, ਆਪਾਂ ਇੰਚੀ ਟੇਪ ਨਾਲ ਮਿਣਦੇ ਹਾਂ। ਲਓ, ਇਹ ਹੈਗੀ ਛੇ ਇੰਚ।
ਲਓ ਬਾਈ, ਛੇ ਇੰਚ ਦੀ ਗੁਡਾਈ ਇਹ ਕਰ ਰਿਹਾ ਆਰਾਮ ਦੇ ਨਾਲ ਹਨਾ, ਔਰ ਮਿੱਟੀ ਪੂਰੀ ਬਰੀਕ ਕਰ ਰਿਹਾ ਹਨਾ।
ਬਿਲਕੁਲ, ਇਹ ਹੋਰ ਵੀ ਕਰੇਗਾ, ਬਰੀਕ ਕਰਤਾ, ਬਿਲਕੁਲ ਮਲਬਾ ਬਣਾ ਦਿੱਤਾ ਨੇ।
ਆ ਲੈ ਬਾਈ, ਇੱਕ ਇਹਦੇ ਗੇਅਰ ਪੈਂਦੇ ਨੇ ਨਾ।
ਹਾਂਜੀ ਬਿਲਕੁਲ ਬਿਲਕੁਲ ਬਿਲਕੁਲ। ਆਹ ਦੇਖੋ, ਸਭ ਤੋਂ ਵਧੀਆ ਗੱਲ ਇਹਦੇ ਵਿੱਚ ਜਿਹੜਾ ਗੇਅਰ ਆ ਬਹੁਤ ਹੈਵੀ ਡਿਊਟੀ ਲੱਗਿਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ।
ਆਹ ਲਵੇ ਹੀ ਮੜਾ ਗੇਅਰ ਚੈੱਕ ਕਰਾ ਦੇ ਸਾਰੇ ਭਰਾਵਾਂ ਨੂੰ। ਹਾਂਜੀ
ਆਹ ਗੇਅਰ ਪਾਇਆ ਦੇਖੋ, ਆਪਾਂ ਨਿਊਟਰਲ ਖੜਾ ਵਾ ਤੇ ਕਲੱਚ ਦਾ ਪਤਾ ਸਟਾਰਟ ਇਹਨੇ ਚੱਲ ਪਣ ਦੇ, ਦੱਬੀ ਕਲੱਚ।
ਹਾਂ,
ਆਹ ਦੇਖੋ, ਹਾਂਜੀ ਪਹਿਲਾ ਦੂਜਾ
ਅੱਛਾ ਦੋ ਗੇਅਰ ਨੇ, ਪਹਿਲੇ ਤੇ ਦੂਜੇ ਚੱਲ ਪੈਂਦਾ ਇਹ। ਠੀਕ ਹੈ।
ਜੀ ਬਿਲਕੁਲ।
ਲੈ ਬਾਈ,
ਇਹ ਹੁਣ ਤੁਹਾਨੂੰ ਦੇਖੋ ਇਹਨਾਂ ਨੇ ਵੱਟ ਬਣਦੀ ਦੇਖੋ ਤੁਸੀਂ।
ਲੈ ਬਾਈ, ਆਹ ਕਰ ਲਓ ਚੈੱਕ ਮਿੱਤਰੋ, ਚੀਜ਼ਾਂ ਵਾਲੀਆਂ ਘੈਂਟ ਨੇ ਇਹਦੀ। ਲੈ ਬਾਈ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਪਹੁੰਚ ਗਏ ਆਪਣੇ ਭਰਾ ਦੀ ਬਈ ਹੈਗੀ ਐ ਖੇਤੀਬਾੜੀ ਦੇ ਇੰਪਲੀਮੈਂਟ ਦੀ ਫੈਕਟਰੀ ਅਹਿਮਦਗੜ੍ਹ ਦੇ ਵਿੱਚ। ਆਹ ਜਗਾੜ ਆ, ਤੁਸੀਂ ਕਹੋਗੇ ਕਿ ਬਈ ਯਾਰ ਸਾਰੇ ਲਿਆਈ ਹੈ ਹਨਾ। ਸਤਿ ਸ੍ਰੀ ਅਕਾਲ ਵੀਰੇ ਪਹਿਲਾਂ ਤਾਂ, ਹੋਰ ਕੀ ਹਾਲ ਚਾਲ, ਠੀਕ ਹੋ ਬਾਈ?
ਸਤਿ ਸ਼੍ਰੀ ਅਕਾਲ ਭਰਾ ਜੀ, ਕੀ ਹਾਲ ਆ? ਬਹੁਤ ਵਧੀਆ ਜੀ, ਠੀਕ ਠਾਕ ਹੋ? ਬਹੁਤ ਵਧੀਆ, ਸ਼ੁਕਰ ਆ ਤੁਹਾਡਾ।
ਆਪਣੇ ਜਿੰਨੇ ਵੀ ਭਰਾ ਦੇਖ ਰਹੇ ਨੇ ਖੇਤੀ ਵਾਲੇ ਸਾਰੀ ਨੇ ਪੰਜਾਬ ਦੇ ਵਿੱਚ ਨੱਬੇ ਪਰਸੈਂਟ ਪੰਜਾਬ ਤੋਂ, ਜੇ ਇੰਡੀਆ ਦੀ ਗੱਲ ਕਰੀਏ, ਭਰਾ ਹੋਰਾਂ ਦੀ ਹੈਗੀ ਜੀ ਫੈਕਟਰੀ ਅਹਿਮਦਗੜ੍ਹ ਦੇ ਵਿੱਚ।
ਬਿਲਕੁਲ,
ਫੈਕਟਰੀ ਦਾ ਨਾਮ ਕੀ ਹੈ ਵੀਰੇ?
ਆਪਣਾ ਅਹਿਮਦਗੜ੍ਹ ਮੰਡੀ ਦੇ ਵਿੱਚ ਹੈ ਜੀ, Harvest Indian Farmer Agro Engineer ਨਾਮ ਤੇ ਜਾਣਿਆ ਜਾਂਦਾ ਜੀ ਆਪਣਾ।
ਜਾਣਿਆ ਜਾਂਦਾ ਹੈਗਾ।
ਬਿਲਕੁਲ
ਅੱਜ ਸਪੈਸ਼ਲ ਲੈ ਕੇ ਆਇਆ ਜੀ ਤੁਹਾਡੇ ਵਾਸਤੇ ਮਿੰਨੀ ਇੰਪਲੀਮੈਂਟ, ਕਿਉਂਕਿ ਬਹੁਤ ਸਾਰੇ ਆਪਣੇ ਭਰਾ ਇਦਾਂ ਦੇ ਹੁੰਦੇ ਨੇ ਵੱਡੇ ਟਰੈਕਟਰ ਅਫੋਰਡ ਨਹੀਂ ਕਰ ਸਕਦੇ। ਜੇ ਵੱਡਾ ਟਰੈਕਟਰ ਲੈ ਲਿਆ ਫਿਰ ਮਹਿੰਗੇ ਇੰਪਲੀਮੈਂਟ ਲੈਣੇ ਪੈਂਦੇ ਨੇ।
ਬਿਲਕੁਲ ਬਿਲਕੁਲ।
ਚਾਹੇ ਆਪਾਂ ਵਹਾਈ ਦੀ ਗੱਲ ਕਰ ਲਈਏ, ਬੱਟਾਂ ਦੀ ਗੱਲ ਕਰ ਲਈਏ, ਕਿਆਰਿਆਂ ਦੀ ਗੱਲ ਕਰ ਲਈਏ, ਕੁਝ ਵੀ। ਕੋਈ ਆਪਣਾ ਵੀਰ ਭਾਈ ਸਬਜ਼ੀ ਬਾਜੀ ਦਾ ਕੰਮ ਕਰ ਰਿਹਾ ਜਾਂ ਕਿਸੇ ਕੋਲ ਜ਼ਮੀਨ ਘੱਟ ਹੈ ਔਰ ਖੇਤੀ ਕਰ ਰਿਹਾ ਹਨਾ ਜੀ।
ਸਬਜ਼ੀ ਵਾਲਿਆਂ ਵਾਸਤੇ ਪੁੱਛੀਏ ਜੇ ਤਾਂ ਵਰਦਾਨ ਹੈ ਜੀ ਇੱਕ ਤਰ੍ਹਾਂ ਦਾ ਕਿਸਾਨ ਭਰਾਵਾਂ ਵਾਸਤੇ।
ਹਾਂ, ਇੱਕ ਵਾਰੀ ਵੀਰੇ ਫਰੰਟ ਤੇ ਆ ਜਾਓ,
ਬਹੁਤ ਹੀ ਘੱਟ ਤੇਲ ਦੇ ਵਿੱਚ ਚੱਲਣ ਵਾਲੀਆਂ ਉਹ ਨੇਗੇ ਆਪਣੇ ਰੂਟਾਵੀਟਰ ਇਹ।
ਛੋਟੇ ਰੋਟਾਵੇਟਰ ਹਨਾ, ਵੀ ਅੱਗੇ ਨਾਲੋਂ ਖੇਤੀ ਟਰੈਕਟਰ ਜਿੰਨਾ ਕੰਮ ਕਰਦੇ ਨੇ।
ਬਿਲਕੁਲ ਬਿਲਕੁਲ, ਟਰੈਕਟਰ ਜਿੰਨਾ ਕੰਮ ਕਰਦੇ ਨੇ। ਬਿਲਕੁਲ,
ਔਰ ਸਭ ਤੋਂ ਵੱਡੀ ਗੱਲ ਆ, ਤੁਹਾਡੇ ਪੈਸੇ ਪੈਸੇ ਘੱਟ ਲੱਗਣਗੇ, ਚੀਜ਼ ਵਧੀਆ ਮਿਲ ਜੂਗੀ।
ਮੇਨਟੇਨੈਂਸ ਬਹੁਤ ਘੱਟ ਹੈ। ਬਿਲਕੁਲ, ਗਰੰਟੀ ਵਾਲੀ।
ਹੁਣ ਪੰਜ ਛੇ ਮਾਡਲ ਆਪਣੇ ਕੋਲ ਹੈਗੇ ਨੇ, ਹੁਣ ਕਿਹੜੇ ਕਿਹੜੇ ਮਾਡਲ ਦਾ ਕਿੰਨਾ ਕੁ ਕੰਮ ਹੈ, ਚਲਾਈ ਵਹਾਈ ਕਿਵੇਂ ਹੈ, ਰੇਟ ਰੂਟ ਕੀ ਪਊਗਾ, ਸਾਰੀ ਗੱਲਬਾਤ ਵੀਡੀਓ ਦੇ ਵਿੱਚ ਕਰਾਂਗੇ।
ਬਿਲਕੁਲ,
ਕਿਸੇ ਨੇ ਜੇ ਆਉਣਾ ਹੈ, ਹਾਂਜੀ
ਤੇ ਤੁਹਾਨੂੰ ਚਲਾ ਕੇ ਵੀ ਦਿਖਾਵਾਂਗੇ ਇਹ ਚੀਜ਼ ਚੰਗੀ ਤਰ੍ਹਾਂ, ਇੱਕ ਇੱਕ ਚੀਜ਼ ਦੀ ਡੈਮੋ ਦਵਾਂਗੇ। ਕੱਲੀ ਕੱਲੀ ਕਿਆਰੀ ਦੇਖੋ, ਕਲੀ ਪਾਈ ਹੈ ਸਾਡੀ ਇਹਦੇ ਵਿੱਚ, ਅਸੀਂ ਕਿਉਂ ਪਾਈ ਆ ਕਿ ਆਪਾਂ ਦੱਸਾਂਗੇ ਜਿਹੜੇ ਵੀਰ ਭਰਾ ਸਬਜ਼ੀ ਵਾਲੇ ਨੇ ਉਹਨਾਂ ਨੂੰ ਅਠਾਰਾਂ ਇੰਚ, ਸੋਲਾਂ ਇੰਚ, ਚੌਦਾਂ ਇੰਚ ਜਾਂ ਬਾਰਾਂ ਇੰਚ, ਉਹਨਾਂ ਨੂੰ ਉਸ ਹਿਸਾਬ ਨਾਲ ਰੂਟਾਵੀਟਰ ਚਾਹੀਦਾ ਹੁੰਦਾ ਵਾ।
ਹਾਂ
ਅਸੀਂ ਉਸ ਹਿਸਾਬ ਨਾਲ ਤਿਆਰ ਕੀਤੇ ਨੇ। ਇੱਕ ਵਾਰੀ ਪਿੱਛੇ ਨਿਗਾਹ ਮਰਵਾ ਦੇ, ਜਿਵੇਂ ਇੱਕ ਫੁੱਟ ਵਾਲਾ ਰੂਟਾਵੀਟਰ ਚਾਹੀਦਾ ਵਾ।
ਓਕੇ। ਇਹ ਸਪੈਸ਼ਲੀ ਵੈਸੇ ਆਪਾਂ ਗੱਲ ਏਸੀ ਦੀ ਗੱਲ ਕਰ ਲੈਣਾ ਸ਼ੁਰੂ ਤੋਂ, ਇਹ ਸਭ ਤੋਂ ਛੋਟਾ ਕਹਿੰਦਾ ਜੀ, ਜਿੰਨਾ ਛੋਟਾ ਉਨਾ ਖੋਟਾ ਹੈ, ਉਹੀ ਚੀਜ਼ ਹੈ ਇਹ।
ਹਾਂਜੀ ਹਾਂਜੀ, ਇਹ ਸਭ ਤੋਂ ਛੋਟਾ ਮਾਡਲ ਹੈ। ਬਿਲਕੁਲ ਬਿਲਕੁਲ ਬਿਲਕੁਲ, ਜਿਵੇਂ ਕਿਸੇ ਨੇ ਘਰ ਬਾਗਬਾਨ ਮਤਲਬ ਘਰੇ ਵਿੱਘੇ ਵਿੱਘੇ ਅੱਧਾ ਵਿੱਘੇ ਦੇ ਵਿੱਚ ਸਬਜ਼ੀ ਸੁਬਜ਼ੀ ਲਾਈ ਹੋਈ ਆ, ਉੱਦਾਂ ਇਹ ਕੰਮ ਕਰਦਾ।
ਹਾਂਜੀ, ਆਇਓ ਵੀਰੇ ਉਰਾਂ ਨੂੰ, ਇੱਕ ਵਾਰੀ ਇਹਨੂੰ ਚਲਾ ਕੇ ਦਿਖਾਵਾਂਗੇ ਆਪਾਂ ਨਾਲ ਦੇ ਸਾਰੇ ਭਰਾਵਾਂ ਨੂੰ।
ਬਿਲਕੁਲ ਜੀ ਜੀ।
ਇਹ ਜਿਵੇਂ ਹੁਣ ਜਿਨ੍ਹਾਂ ਨੇ ਆਲੂ ਉਲੂ ਜੇ ਵੀ ਲਾਉਣੇ ਆ,
ਆਲੂ ਲਾਉਣ ਵਾਸਤੇ ਇਹ ਜਿਵੇਂ ਆ ਗਿਆ ਘਰ ਵਾਸਤੇ ਆਲੂ ਵਾਲੀ ਆਈਟਮ ਆ ਗਈ, ਮੈਂ ਤੁਹਾਨੂੰ ਉਹ ਦਿਖਾਉਣਾ ਜੀ।
ਸਬਜ਼ੀਆਂ ਸੁਬਜ਼ੀਆਂ ਘਰ ਵਾਸਤੇ, ਉਹ ਦਿਖਾਉਂਗੇ।
ਆਪਣੇ ਕੋਲੇ ਬਹੁਤ ਹੈਵੀ ਡਿਊਟੀ ਮਾਡਲ ਹੈ।
ਓਕੇ, ਆਪਾਂ ਉਧਰ ਚੱਲੀਏ ਫਿਰ ਹੁਣ ਪਹਿਲਾਂ।
ਆਜੋ ਮੈਂ, ਹਾਂਜੀ ਹਾਂਜੀ ਆਜੋ।
ਲਾ ਬਾਈ, ਭਰਾ ਹੋਰਾਂ ਦੇ ਬਾਈ ਸਕਰੀਨ ਤੇ ਨੰਬਰ ਚੱਲ ਰਹੇ ਨੇ। ਅੱਖਾ ਜੇ ਆਪਾਂ ਡਿਲੀਵਰੀ ਦੀ ਗੱਲ ਕਰੀਏ ਵੀ ਪੈਨ ਇੰਡੀਆ ਕਰਦੇ ਆਪਾਂ, pan India, All India ਦੇ ਵਿੱਚ, ਹਨਾ ਜੀ।
all over India. ਹਾਂਜੀ ਹਾਂਜੀ।
ਲਾ ਬਾਈ, ਇਹਦਾ ਸਾਇਲੈਂਟ ਬਹੁਤ ਆ ਇਹ ਹੈ।
ਇਹ ਸਾਡਾ ਜੀ ਬਹੁਤ ਬਹੁਤ ਜ਼ਿਆਦਾ ਬਹੁਤ ਜ਼ਿਆਦਾ, ਇਹ ਸਾਡਾ ਬਿਆਸੀ ਸੀਸੀ ਦੇ ਵਿੱਚ ਇੰਜਣ ਹੈ, ਐਮ ਟੀ ਅੱਠ ਹਜ਼ਾਰ ਮਾਡਲ ਹੈ, ਬਹੁਤ ਹੈਵੀ ਡਿਊਟੀ ਫੋਰ ਸਟ੍ਰੋਕ ਦੇ ਵਿੱਚ।
ਓਕੇ, ਠੀਕ ਹੈ।
ਅੱਜ ਤੱਕ ਲੋਕਾਂ ਨੇ ਟੂ ਸਟ੍ਰੋਕ ਇੰਜਣ ਵਿੱਚ, ਆਪਾਂ ਫੋਰ ਸਟ੍ਰੋਕ ਦੇ ਵਿੱਚ ਪਹਿਲੀ ਵਾਰ। ਇਹਦੇ ਨਾਲ ਆਪਾਂ ਨਾਲ ਰਿਜਰ ਵੀ ਦਵਾਂਗੇ ਫ੍ਰੀ। ਬਿਲਕੁਲ ਬਿਲਕੁਲ।
ਆ ਮਗਰਲੇ ਪਾਸੇ ਹੈ। ਲੈ ਬਾਈ,
ਇਹ ਮਤਲਬ ਮੈਂ ਤੁਹਾਨੂੰ ਮਿਣ ਕੇ ਦਿਖਾਉਣਾ ਜੀ ਕਿੰਨੇ ਇੰਚ ਇਹ ਆਪਣਾ ਕਰਦਾ ਵਾ। ਇਹ ਹੈਗਾ ਆਪਣਾ ਅਠਾਰਾਂ ਇੰਚ।
ਅਠਾਰਾਂ।
ਇਹ ਜਿਵੇਂ ਆਪਾਂ ਅਠਾਰਾਂ, ਬਿਲਕੁਲ ਬਿਲਕੁਲ ਬਿਲਕੁਲ।
ਇਹਨੂੰ ਆਪਾਂ ਘਟਾ ਵਧਾ ਸਕਦੇ ਆ ਇਹਨੂੰ।
ਉਹ ਜਿਹੜਾ ਘਟਾਉਣ ਵਧਾਉਣ ਵਾਲਾ ਮਾਡਲ ਆ, ਸੌਰੀ।
ਆਹ ਮਾਡਲ ਹੈ, ਠੀਕ ਹੈ ਜੀ।
ਬਿਲਕੁਲ, ਮੈਂ ਤੁਹਾਨੂੰ ਇਹ ਚਲਾ ਕੇ ਦਿਖਾਉਣਾ ਜੀ ਇੱਕ ਵਾਰੀ।
ਇਹ ਚਲਾ ਕੇ ਦਿਖਾ ਦਿਓ ਬਾਈ ਇੱਕ ਵਾਰੀ। ਲੈ ਬਾਈ, ਅੱਛਾ ਨਾਲ ਉਹਦੇ ਵੱਟ ਵੀ ਪਾਈ ਜਾਊਗਾ ਹੈ ਤੁਹਾਡੀ ਇਹ।
ਬਿਲਕੁਲ ਬਿਲਕੁਲ ਬਿਲਕੁਲ। ਤੁਸੀਂ ਇੱਧਰ ਦੇਖ ਸਕਦੇ ਹੋ।
ਲੈ ਬਾਈ, ਗੱਡ ਗੜਾਈਆ ਵੈਸੇ ਵਧੀਆ ਕਰ ਰਿਹਾ ਹਨਾ ਇਹ।
ਬਿਲਕੁਲ ਬਿਲਕੁਲ।
ਵੈਸੇ ਨਾ ਜਿਹੜਾ ਮਗਰਲਾ ਲੱਗਿਆ ਹੋਇਆ, ਇਹਨੂੰ ਇੱਕ ਵਾਰੀ ਵਾਹ ਕੇ ਚਲਾਉਣ ਦਾ ਵਧੀਆ ਵੱਧ ਸਫਾਈ ਦਊਗਾ ਨਾ ਵੀਰੇ।
ਹਾਂਜੀ, ਬਹੁਤ ਵੱਧ, ਬਿਲਕੁਲ।
ਉਹਨਾਂ ਨੂੰ ਮੋੜ ਲਓ ਇੱਕ ਵਾਰੀ, ਐ ਐ ਐ ਘੁਮਾ ਕੇ ਚਲਾ ਦਿਓ ਇੱਕ ਵਾਰੀ।
ਇੱਧਰ ਨੂੰ ਮੋੜ ਲਿਓ,
ਬੱਲੇ ਬੱਲੇ ਬੱਲੇ, ਬਸ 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 ਬਸ।
ਸਹੀ ਕਰ ਲਓ।
ਲੈ ਬੰਦ ਕਰ ਲਾ ਵੀਰੇ, ਬੰਦ ਕਰਿਓ, ਬੰਦ ਕਰਿਓ, ਆਹ ਬੰਦ ਕਰ ਲਓ।
ਆਹ ਦੇਖੋ, ਤੁਹਾਨੂੰ ਬੰਦ ਕਰ ਦਿਓ। ਇੱਧਰ ਆ ਜਾਓ ਜੀ।
ਉਰਾਂ ਆ ਜਾਓ ਬਾਈ, ਇਹਦੀ ਡੂੰਘਾਈ ਚੈੱਕ ਕਰਾਓ ਜੀ ਪਹਿਲਾਂ ਜਿਹੜੀ ਆਪਾਂ ਨੇ ਵਾਹੀ ਕਰੀ ਹੈ।
ਬਿਲਕੁਲ, ਇਹ ਤੁਸੀਂ ਬਾਹੀ ਦੇਖ ਸਕਦੇ ਹੋ ਕਿੰਨਾ ਹੈ, ਆਪਾਂ ਇੰਚੀ ਟੇਪ ਨਾਲ ਮਿਣਦੇ ਹਾਂ। ਲਓ, ਇਹ ਹੈਗੀ ਛੇ ਇੰਚ।
ਲਓ ਬਾਈ, ਛੇ ਇੰਚ ਦੀ ਗੁਡਾਈ ਇਹ ਕਰ ਰਿਹਾ ਆਰਾਮ ਦੇ ਨਾਲ ਹਨਾ, ਔਰ ਮਿੱਟੀ ਪੂਰੀ ਬਰੀਕ ਕਰ ਰਿਹਾ ਹਨਾ।
ਬਿਲਕੁਲ, ਇਹ ਹੋਰ ਵੀ ਕਰੇਗਾ, ਬਰੀਕ ਕਰਤਾ, ਬਿਲਕੁਲ ਮਲਬਾ ਬਣਾ ਦਿੱਤਾ ਨੇ ਮਿੱਟੀ ਦਾ।
ਆ ਲੈ ਬਾਈ, ਆਹ ਕਰ ਲਓ ਚੈੱਕ ਬਾਈ ਬਾਈ।
ਇਹ ਸਬਜ਼ੀ ਵਾਲੇ ਭਰਾਵਾਂ ਵਾਸਤੇ ਵਰਦਾਨ ਆ ਮਾਡਲ।
ਠੀਕ ਹੈ ਜੀ,
ਇਹ ਸਾਡਾ ਇੰਨਾ ਕੁ ਮਾਲ ਡਿਮਾਂਡ ਡਿਮਾਂਡਿੰਗ ਆਈਟਮ ਦੇ ਵਿੱਚ ਆ ਕਿ ਲੋਕ ਭਰਾ ਪੂਰਾ ਨਹੀਂ ਹੋ ਪਾ ਰਿਹਾ ਸਾਡੇ ਤੋਂ ਸਬਜ਼ੀ ਵਾਲੇ ਭਰਾਵਾਂ ਵਾਸਤੇ।
ਓਕੇ।
ਇਹਦੇ ਵਿੱਚ ਇੱਕ ਅਸੀਂ ਨਵਾਂ ਮਾਡਲ ਲਾਂਚ ਕੀਤਾ ਵਾ ਹੁਣ ਛੇ ਸੌ ਛਿਆਹਠ।
ਅੱਛਾ, ਇਹ ਅਗਲਾ ਜਿਹੜਾ ਹੈ ਚਲਾਇਆ ਆਪਣਾ ਬਾਈ, ਇਹ ਹੈਗਾ ਜੀ ਇਹਨਾਂ ਦਾ ਪਹਿਲਾ ਮਾਡਲ ਬਾਈ।
ਹਾਂਜੀ ਬਿਲਕੁਲ ਬਿਲਕੁਲ।
ਤੁਹਾਨੂੰ ਚੈੱਕ ਕਰਾ ਸੀ ਸਫਾਈ, ਮੈਂ ਕਹਿੰਦਾ ਪਤੰਦਰ ਦਿਓ ਇਹਦਾ।
ਇਹਦੇ ਵਿੱਚ ਖਾਸ ਗੱਲ ਇਹ ਹੈ ਕਿ ਇਹ ਹੈਗਾ ਬਿਆਸੀ ਸੀਸੀ, ਇਹ ਹੈਗਾ ਸਾਢੇ ਪੰਜ ਐਚ ਪੀ ਦੇ ਵਿੱਚ ਟਰਬੋ ਇੰਜਨ ਵਾਲਾ।
ਹੂੰ ਟਰਬੋ ਇੰਜਨ ਵਾਲਾ ਆ ਗਿਆ। ਲੈ ਉਹਨਾਂ ਨੂੰ ਆ ਜਾ ਭਰਾ ਮਾੜਾ ਜਿਹਾ, ਆ ਜਾਓ ਜੀ, ਦਿਖਾ ਦਿਓ ਸਾਰੇ ਭਰਾਵਾਂ ਨੂੰ।
ਇਹਦੇ ਵਿੱਚ ਆਪਾਂ ਆਜੋ ਇੱਧਰ ਨੂੰ ਆਜੋ,
ਇਹ ਐਡਜਸਟ ਵੀ ਹੋਇਆ ਤੁਹਾਡਾ ਹੈ ਇਹ ਮਾਡਲ ਤੁਹਾਡਾ।
ਇਹ ਐਸਟ ਵੀ ਹੋ ਜਾਂਦਾ ਵਾ। ਬਿਲਕੁਲ, ਇਹ ਚੈਨ ਵਾਲਾ ਮਾਡਲ ਆ।
ਲਓ, ਹੂੰ
ਲੋਕ ਕੀ ਕਰਦੇ ਸੀ, ਪਹਿਲਾਂ ਬੈਲਟ ਵਾਲਾ ਮਾਡਲ ਆਉਂਦਾ ਸੀਗਾ, ਇਹਦੇ ਵਿੱਚ ਚੈਨ ਵਾਲਾ ਮਾਡਲ ਆ। ਪਹਿਲਾਂ ਬੈਲਟ ਗਰਮ ਹੋ ਕੇ ਖਰਾਬ ਹੋ ਜਾਂਦੀ ਸੀਗੀ, ਤੇ ਇਹ ਸਾਡਾ ਚੈਨ ਵਾਲਾ ਮਾਡਲ, ਚੈਨ ਖਰਾਬ ਨਹੀਂ ਹੁੰਦੀ ਕਦੇ।
ਓਕੇ ਜੀ, ਹਾਂ ਠੀਕ ਹੈ,
ਇਹ ਸਾਢੇ ਪੰਜ ਐਚ ਪੀ ਦਾ ਸਾਡਾ ਖੁਦ ਦਾ ਇੰਜਨ ਬਣਾਇਆ, ਐਚ ਛੇ ਸੌ ਛਿਆਹਠ ਮਾਡਲ ਆ ਸਾਡਾ ਇਹ।
ਠੀਕ ਹੈ ਜੀ।
ਠੀਕ ਹੈ ਜੀ। ਇਹ ਤੁਹਾਨੂੰ ਮੈਂ ਇੱਕ ਵਾਰੀ ਚਲਾ ਕੇ ਦਿਖਾਉਣਾ, ਚਲਾ ਕੇ ਦਿਖਾਏ ਭਰਾ।
ਅੱਛਾ, ਉਹਦੀ ਆਪਾਂ ਰੇਟ ਰੂਟ ਦੀ ਗੱਲ ਕਰ ਲਈਏ, ਪਚਾਸੀ ਵਾਲਾ ਜਿਹੜਾ ਪਿਆ ਸੀ ਆਪਣਾ, ਇਹ ਆਪਣੇ ਕੋਲ ਜੋ ਡਾਇਰੈਕਟ ਆਪਣਾ ਬੰਦਾ ਆਪਣੇ, ਕਿਉਂਕਿ ਆਪਣੀ ਖੁਦ ਦੀ ਮੈਨੂਫੈਕਚਰਿੰਗ ਹੈ,
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਬਿਲਕੁਲ, ਆਜੋ। ਮਾਰਕੀਟ ਦੇ ਵਿੱਚ ਅਠਾਈ ਤੋਂ ਤੀਹ ਹਜ਼ਾਰ ਦਾ ਵਿਕਦਾ।
ਮਾਰਕੀਟ ਦੇ ਵਿੱਚ ਵਿਕਦਾ ਅਠਾਈ ਤੋਂ ਤੀਹ ਹਜ਼ਾਰ ਦਾ। ਆਹ ਵਾਲਾ ਜਿਹੜਾ ਤੁਹਾਡੇ ਸਾਹਮਣੇ ਪਿਆ, ਆਪਣੇ ਕੋਲੋਂ?
ਬਿਲਕੁਲ ਇਹ ਸਿਰਫ ਆਪਾਂ ਬਾਈ ਹਜ਼ਾਰ ਦਾ ਦਵਾਂਗੇ।
ਬਾਈ ਹਜ਼ਾਰ ਦਾ ਪਹੁੰਚ ਵਿੱਚ ਵਿੱਚ ਪਹੁੰਚ ਬਾਈ ਹਜ਼ਾਰ ਚ ਪਹੁੰਚ ਤੱਕ ਤੁਹਾਡੇ ਤੱਕ ਪਹੁੰਚ ਜੂਗਾ ਆਹ ਵਾਲਾ ਮਾਡਲ।
ਬਿਲਕੁਲ ਪਹੁੰਚ ਵਿੱਚ ਵਿੱਚ।
ਜਿਹੜਾ ਆਹ ਵਾਲਾ ਮਾਡਲ ਆ ਬਾਈ, ਆਪਾਂ ਤੁਹਾਨੂੰ ਚਲਾ ਕੇ ਦਿਖਾ ਦਿੰਨੇ ਇੱਕ ਵਾਰੀ, ਸਾਰੇ ਭਰਾ ਦੇਖ ਲਿਓ। ਲੈ ਵੀਰੇ ਚਲਾ ਦਿਓ ਇੱਕ ਵਾਰੀ ਯਾਰ, ਤੇ ਇਹਦੀ ਪਰਫਾਰਮੈਂਸ ਚੈੱਕ ਕਰ ਲਓ ਮਿੱਤਰੋ। ਇਹ ਹੈਗਾ ਐਡਜਸਟਮੈਂਟ ਵਾਲਾ ਹਨਾ ਵੀਰੇ?
ਇਹ ਗੇਅਰ ਵਾਲਾ ਮਾਡਲ ਆ ਜੀ, ਬੈਲਟ ਵਾਲਾ ਮਾਡਲ ਜਿਹੜਾ ਮੈਂ ਤੁਹਾਨੂੰ ਦੱਸਿਆ ਸੀਗਾ।
ਹਾਂਜੀ ਹਾਂ ਹਾਂ,
ਇਹ ਸਾਢੇ ਪੰਜ ਐਚ ਪੀ ਦਾ ਸਾਡਾ ਮਾਡਲ ਆ। ਬਹੁਤ ਜੀ ਜੀ ਬਿਲ ਬਹੁਤ ਹੈਵੀ ਡਿਊਟੀ।
ਸਾਢੇ ਪੰਜ ਐਚ ਪੀ ਦਾ।
ਇਹਦੀ ਆਪਾਂ ਸੋਲਾਂ ਇੰਚ ਤੋਂ ਲੈ ਕੇ ਅਠਾਈ ਇੰਚ ਤੱਕ ਵਿਡਥ ਘਟਾ ਵਧਾ ਸਕਦੇ ਨੇ।
ਓਕੇ ਹਾਂਜੀ, ਘਟਾ ਵਧਾ ਸਕਦੇ ਹਨਾ, ਕੰਮ ਸਾਰੀ ਘੈਂਟ ਕਰ ਦੇਣਾ ਨਾ ਦੇਖਿਆ ਜਾਵੇ ਜੇ ਬਈ।
ਬਿਲਕੁਲ ਬਿਲਕੁਲ ਬਿਲਕੁਲ, ਸਾਰੀ ਘੈਂਟ ਕਰੂਗਾ ਬਿਲਕੁਲ।
ਆ ਦੇਖ ਲਓ, ਕਰ ਦੇ ਵੀਰੇ।
ਤੁਸੀਂ ਇਹਨੂੰ ਚਲਾ ਕੇ ਦੂਜੇ ਸਪੀਡ ਵੀ ਚੈੱਕ ਕਰਾ ਦੇ ਇੱਕ ਵਾਰੀ।
ਅੱਛਾ, ਇੱਕ ਕਿਹਦੇ ਗੇਅਰ ਪੈਂਦੇ ਨੇ ਨਾ, ਆ ਲਵੇ ਹੀ ਮੜਾ ਗੇਅਰ ਚੈੱਕ ਕਰਾ ਦੇ ਸਾਰੇ ਭਰਾਵਾਂ ਨੂੰ।
ਹਾਂਜੀ ਬਿਲਕੁਲ ਬਿਲਕੁਲ ਬਿਲਕੁਲ। ਆਹ ਦੇਖੋ, ਸਭ ਤੋਂ ਵਧੀਆ ਗੱਲ ਇਹਦੇ ਵਿੱਚ ਜਿਹੜਾ ਗੇਅਰ ਆ ਬਹੁਤ ਹੈਵੀ ਡਿਊਟੀ ਲੱਗਿਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ।
ਹਾਂਜੀ
ਆਹ ਗੇਅਰ ਪਾਇਆ ਦੇਖੋ, ਆਪਾਂ ਨਿਊਟਰਲ ਖੜਾ ਵਾ, ਜੇ ਕਲੱਚ ਦਾ ਪਤਾ ਸਟਾਰਟ ਇਹਨੇ ਚੱਲ ਪਣ ਦੇ, ਦੱਬੀ ਕਲੱਚ।
ਹਾਂ,
ਆਹ ਦੇਖੋ, ਹਾਂਜੀ ਪਹਿਲਾ ਦੂਜਾ।
ਅੱਛਾ ਦੋ ਗੇਅਰ ਨੇ, ਪਹਿਲੇ ਤੇ ਦੂਜੇ ਚੱਲ ਪੈਂਦਾ ਇਹ।
ਤੁਸੀਂ ਉਹਨਾਂ ਡੂੰਘਾਈ ਦੇਖ ਸਕਦੇ ਹੋ ਇਹਦੀ ਕਿੰਨਾ ਲੈ ਕੇ ਜਾਂਦਾ ਇਹ।
ਲਾ ਬਈ ਸਫਾਈ ਚੈੱਕ ਕਰ ਲਓ ਬਈ। ਆਜੋ ਮਗਰਲੇ ਪਾਸੇ ਆਜੋ, ਆਜੋ ਮਗਰਲੇ ਪਾਸੇ ਆਪਾਂ ਅਟੈਚਮੈਂਟ ਦੇ ਨਾਲ ਅਟੈਚ ਕਰ ਸਕਦੇ ਹਾਂ ਹਨਾ।
ਬਿਲਕੁਲ ਆ ਜਾਓ। ਬਿਲਕੁਲ ਰਿਜਰ ਲੱਗ ਜਾਂਦਾ ਜੀ, ਹਲ ਵੀ ਲੱਗ ਜਾਂਦੇ ਆ। ਆਹ ਦੇਖ ਤੁਸੀਂ ਡੂੰਘਾਈ, ਆਹ ਦੇਖੋ ਮਿੱਟੀ ਦਾ ਇਹਨਾਂ ਨੇ ਕੀ ਹਾਲ।
ਲਾ ਬਈ ਆਹ ਦੇਖ ਲਓ ਬਾਈ, ਮਤਲਬ ਵਧੀਆ ਕਰ ਰਿਹਾ ਯਾਰ ਹਨਾ, ਗੁੱਡ ਗੜਈਆ ਫੁੱਲ ਟੌਪ ਦਾ ਕਰ ਰਿਹਾ ਹੈਗਾ।
ਬਿਲਕੁਲ ਇਹ ਸਬਜ਼ੀਆਂ ਵਾਲੇ ਵੀਰ ਭਰਾਵਾਂ ਵਾਸਤੇ ਬਹੁਤ ਵਧੀਆ ਹੈਵੀ ਡਿਊਟੀ ਚੀਜ਼ ਹੈ।
ਅੱਛਾ, ਇਹ ਹੁਣ ਆਪਾਂ ਗੱਲ ਕਰਾਂਗੇ ਇਹਦੀ ਰੇਟ ਦੀ। ਲੈ ਵੀਰੇ ਲਾ ਲਓ ਇੱਕ ਵਾਰੀ ਇੱਧਰ ਨੂੰ ਕਰਕੇ, ਤੇ ਆਪਾਂ ਇਹਦੇ ਰੇਟ ਰੂਟ ਦੀ ਗੱਲ ਕਰ ਲਈਏ ਭਰਾ ਹੋਰਾਂ ਤੋਂ।
ਜੀ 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 ਜੀ
ਇਹਦੇ ਹੁਣ ਆਪਣਾ ਕਿੰਨੇ ਦਾ ਬਣ ਜੂ ਇਹ ਗੱਲ ਕਰੀਏ?
ਇਹ ਜਿਹੜਾ ਮਾਡਲ ਆ ਐਚ ਛੇ ਸੌ ਛਿਆਹਠ, ਤੁਸੀਂ ਇੱਕ ਵਾਰੀ ਇਹਦੇ ਵਿੱਚ ਮੈਂ ਤੁਹਾਨੂੰ ਕੁਆਲਿਟੀ ਚੈੱਕ ਕਰਵਾ ਦਾਂ ਇੱਕ ਵਾਰੀ।
ਕਰਿਓ ਬੰਦ ਕਰਿਓ ਵੀਰੇ। ਹਾਂ ਹਾਂ ਜ਼ਰੂਰੀ ਹੈ ਜੀ ਕੁਆਲਿਟੀ ਦਾ।
ਆ ਜਾਓ ਆ ਜਾਓ। ਇਹਦੇ 'ਚ ਜਿਹੜਾ ਫਿਲਟਰ ਦਾ ਵੀ ਬਹੁਤ ਧਿਆਨ ਦਿੱਤਾ ਗਿਆ, ਏਅਰ ਕਲੀਨਰ ਫਿਲਟਰ ਦਾ ਬਹੁਤ ਹੀ ਹੈਵੀ ਡਿਊਟੀ।
ਉਹ ਉੱਪਰ ਹੀ ਲਾਤਾ ਹਨਾ, ਉਹ ਰੇਤਾ ਘੱਟਾ ਨਾ ਪਵੇ।
ਬਿਲਕੁਲ, ਕਿ ਸਟਾਰਟਿੰਗ ਦੇ ਵਿੱਚ ਰੇਤਾ ਘੱਟਾ ਨਾ ਪਵੇ, ਸਟਾਰਟਿੰਗ 'ਚ ਦਿੱਕਤ ਨਾ ਆਵੇ।
ਠੀਕ ਹੈ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀ ਇਹਦੇ ਫਾਲੀਆਂ ਨੇ ਘਟਾ ਵਧਾ ਵੀ ਸਕਦੇ, ਤੁਹਾਨੂੰ ਆਲਰੇਡੀ ਦੱਸ ਚੁੱਕਿਆ ਵਾਂ।
ਹਾਂ,
ਤੇ ਰੇਸ ਲੀਵਰ, ਇਹ ਕਲੱਚ ਇਹਦੇ ਵਿੱਚ ਸਪੈਸ਼ਲ ਗੇਅਰ ਲਾਇਆ, ਕਲੱਚ ਦੱਬੇ ਤੇ ਹੀ ਚੱਲਦਾ ਵਾ। ਰਹੀ ਗੱਲ ਰੇਟ ਦੀ ਜੀ, ਇਹ ਸਾਡਾ ਐਚ ਛੇ ਸੌ ਛਿਆਹਠ ਇਹ ਆਪਾਂ ਬੱਤੀ ਹਜ਼ਾਰ ਦੇ ਵਿੱਚ ਆਲ ਓਵਰ ਇੰਡੀਆ ਡਿਲੀਵਰੀ ਦਵਾਂਗੇ।
ਰੇਟ ਦੀ ਗੱਲ ਕਰੀਏ ਜੀ, ਬੱਤੀ ਹਜ਼ਾਰ ਦੇ ਵਿੱਚ ਹੀ ਪਹੁੰਚ ਮਿਲ ਜੂਗੀ ਅਗਲੇ ਨੂੰ।
ਬਿਲਕੁਲ। ਇਹਦੇ ਵਿੱਚ ਆਪਾਂ ਇਹਦੇ ਨਾਲ ਅਟੈਚਮੈਂਟ ਦਿਖਾਇਓ।
ਅਟੈਚਮੈਂਟਾਂ ਕਿਹੜੀ ਕਿਹੜੀਆਂ ਹੋਣਗੀਆਂ ਇਹਦੀਆਂ?
ਇਹਦੇ ਨਾਲ ਆਪਾਂ ਹਲ ਆ ਗਿਆ ਜੀ ਤੇ ਰਿਜਰ ਆ ਗਿਆ ਜੀ।
ਹਲ ਦਵਾਂਗੇ ਹੈ। ਠੀਕ ਹੈ, ਓਕੇ, ਦੋਨੋਂ ਆ ਗਏ। ਉਹ ਰਿਜਰ ਦੇਖ ਲਓ ਮਿੱਤਰੋ, ਕਿਆਰੀਆਂ ਕਿਊਰੀਆਂ ਪਾਉਣ ਵਾਲਾ ਜੁਗਾੜ ਇਹ ਫ੍ਰੀ ਮਿਲਣਗੀਆਂ।
ਹਾਂਜੀ ਦੋਨੋਂ, ਇਹ ਦੋ ਅਟੈਚਮੈਂਟ ਆ ਬਿਲਕੁਲ ਇਹਦੇ ਨਾਲ ਫ੍ਰੀ ਮਿਲਣਗੇ ਜੀ। ਬਿਲਕੁਲ ਹਾਂਜੀ, ਇਹ ਸਬਜ਼ੀ ਵਾਲਿਆਂ ਵਾਸਤੇ ਬਿਲਕੁਲ।
ਠੀਕ ਹੈ, ਆਹ ਵਾਲਾ ਮਾਡਲ ਦੇਖ ਲਓ ਬਾਈ। ਇਸ ਤੋਂ ਬਾਅਦ ਆ ਗਿਆ ਇਦੋਂ ਵੱਡਾ ਮਾਡਲ। ਲੈ ਬਾਈ ਆ ਵੀ ਵੀਰੇ ਚਲਾ ਕੇ ਦਿਖਾ ਦਿਓ।
ਇਹ ਆ ਗਿਆ ਆਪਣਾ ਸਾਢੇ ਸੱਤ ਐਚ ਪੀ ਦੇ ਵਿੱਚ, ਇਹ ਚਲਾ ਕੇ ਦਿਖਾਉਂਦੇ ਜੀ।
ਓਕੇ,
ਇਹ ਆਪਾਂ ਅਠਾਰਾਂ ਇੰਚ ਤੋਂ ਲੈ ਕੇ ਪੰਜ ਫੁੱਟ ਤੱਕ ਆਪਾਂ ਰੋਟਾਵੀਟਰ ਕਵਰ ਕਰ ਸਕਦੇ ਹਾਂ ਇਹਦੇ ਨਾਲ,
ਸੁਣਨ ਵਾਲੀ ਗੱਲ ਹੈ, ਜਿਹੜਾ ਆ ਹੈ ਇਹਨੂੰ ਤੁਸੀਂ ਐਡਜਸਟਮੈਂਟ ਕਰ ਸਕਦੇ ਹੋ, ਅਠਾਰਾਂ ਇੰਚ ਤੋਂ ਲੈ ਕੇ ਪੰਜ ਫੁੱਟ ਤੱਕ ਕਵਰ ਕਰ ਲਓਗੇ ਚੌੜਾਈ, ਆਪਦੇ ਹਿਸਾਬ ਨਾਲ ਐਡਜਸਟਮੈਂਟ ਕਰੀ ਚੱਲਿਓ।
ਪੰਜ ਫੁੱਟ ਤੱਕ। ਬਿਲਕੁਲ ਬਿਲਕੁਲ
ਤੇ ਇਹ ਇਹ ਕਿੰਨੇ ਐਚ ਪੀ ਦਾ ਇਹ ਵੀਰੇ?
ਜੀ ਜੀ। ਇਹ ਸਾਢੇ ਸੱਤ ਐਚ ਪੀ ਦਾ ਸਾਡਾ ਐਚ ਸੱਤ ਸੌ ਸਤੱਤਰ ਮਾਡਲ ਹੈ ਜੀ।
ਓਕੇ ਜੀ,
ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਹੈਵੀ ਡਿਊਟੀ ਆ ਸਾਢੇ ਸੱਤ ਐਚ ਪੀ ਦੇ ਵਿੱਚ ਜੀ।
ਠੀਕ ਹੈ। ਲੈ ਵੀਰੇ ਦਿਖਾਓ ਚਲਾ ਕੇ ਵੀਰੇ ਇੱਕ ਵਾਰੀ, ਆਪਾਂ ਇਹ ਵੀ ਇਹਨੂੰ ਵੀ ਚੈੱਕ ਕਰੀਏ ਇੱਕ ਵਾਰੀ। ਇਹਦੀ ਪਾਵਰ ਜ਼ਿਆਦਾ ਹੋਊਗੀ ਹਨਾ।
ਬਿਲਕੁਲ ਬਿਲਕੁਲ, ਤੁਹਾਨੂੰ ਚਲਾ ਕੇ ਦਿਖਾਉਂਦੇ ਆ ਜੀ।
ਜਿਹੜਾ ਭਾਈ ਲੈਣ ਆਊਗਾ ਚਲਾ ਚਲੂਣਾ ਸਿੱਖ ਲਿਓ, ਇਹ ਵੀ ਜਹਾਜ਼ ਨਾਲੋਂ ਘੱਟ ਨਹੀਂ ਹੈਗਾ ਮਿੱਤਰੋ, ਹਨਾ? ਜੇ ਦੇਖਿਆ ਜਾਵੇ ਜਹਾਜ਼।
ਬਿਲਕੁਲ ਬਿਲਕੁਲ। ਇੱਕ ਮਿੰਟ, ਮੈਂ ਸਟੈਂਡ ਚੱਕਦਾ ਜੀ, ਮਾੜਾ ਥੱਲੇ ਕਰਿਓ।
ਸਟੈਂਡ ਚੱਕ ਲਓ ਵੀਰੇ ਇੱਕ ਵਾਰੀ ਇਹਦਾ।
ਚਲੋ
ਲਓ ਬਾਈ। ਅੱਛਾ, ਉਹ ਉੱਪਰ ਗੇਅਰ ਪੈਂਦੇ ਆ ਹੈਂ?
ਹਾਂਜੀ, ਗੇਅਰ ਵਾਲਾ ਮਾਡਲ ਆ ਜੀ।
ਬੱਲੇ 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 ਬੱਲੇ, ਆਹ ਘੈਂਟ ਆ ਨਾ, ਨਾਲੇ ਜਿਵੇਂ ਹਨਾ ਮਗਰ ਕੇਰੀਆਂ ਕੁਰੀਆਂ ਨਾਲ ਹੁੰਦੀ, ਚੱਕਣਾ ਕੰਮ ਫੱਟੇ।
ਜੀ ਜੀ, ਜਿਵੇਂ ਤੁਸੀਂ ਵੱਟ ਬਣਾਉਣੀ ਹੈ, ਨਾਲ ਮੂਹਰੇ ਗਡਾਈ ਕਰੂਗਾ, ਨਾਲ ਹੀ ਇਹ ਚੱਲੂਗਾ, ਦੋਨੋਂ ਕੰਮ ਇੱਕ ਵਾਰ।
ਹਾਂ, ਦੋਨੋਂ ਕੰਮ ਇੱਕ 'ਚ ਹੀ ਕਰ ਦੂਗਾ।
ਇਹਦੇ ਨਾਲ ਮਤਲਬ ਪੱਚੀ ਤੋਂ ਤੀਹ ਅਟੈਚਮੈਂਟਾਂ ਲੱਗ ਜਾਂਦੇ ਨੇ।
ਓਕੇ,
ਇਹ ਮਤਲਬ ਤੁਸੀਂ ਕੋਈ ਵੀ ਅਟੈਚਮੈਂਟ ਲਾ ਸਕਦੇ ਹੋ, ਕੱਦੂ ਵਾਲੇ ਟਾਇਰ ਲਾਣੇ ਉਹ ਵੀ ਲੱਗ ਜਾਣਗੇ ਜੀ। ਆਪਣੇ ਟਰਾਲੀ ਪਾਉਣੀ ਆ, ਦੇਖੋ ਹੁਣ ਤੁਹਾਡੇ ਸਾਹਮਣੇ ਟਰਾਲੀ ਪਾਈ ਖੜੀ ਆ, ਦੇਖ ਸਕਦੇ ਹੋ, ਉਹਦੇ ਪਿੱਛੇ ਆਪਾਂ ਟਰਾਲੀ ਪਾ ਕੇ ਆਪਾਂ ਇਹਨੂੰ ਚਲਾ ਸਕਦੇ ਹਾਂ ਜੀ।
ਹਾਂਜੀ ਹਾਂਜੀ, ਠੀਕ ਹੈ।
ਜੀ ਬਿਲਕੁਲ।
ਲੈ ਬਾਈ,
ਇਹ ਹੁਣ ਤੁਹਾਨੂੰ ਚਾ ਦੇਖੋ, ਇਹਨਾਂ ਨੇ ਵੱਟ ਬਣਦੀ ਦੇਖੋ ਤੁਸੀਂ।
ਲੈ ਬਾਈ, ਆਹ ਕਰ ਲਓ ਚੈੱਕ ਮਿੱਤਰੋ, ਚੀਜ਼ਾਂ ਵਾਲੀਆਂ ਘੈਂਟ ਨੇ। ਇਹਦੀ ਡੂੰਘਾਈ ਵਧੀਆ ਹਨਾ, ਵੱਡੇ ਬਲੇਡ ਲੱਗੇ ਨੇ ਚ।
ਬਿਲਕੁਲ
ਇਹ ਕਾਫੀ ਡੂੰਗੀ ਚੱਲੀ ਗਈ ਬਾਈ, ਦੇਖੋ ਯਾਰ।
ਬਿਲਕੁਲ ਬਿਲਕੁਲ। ਇਹ ਆਪਣੀ ਨੌ ਇੰਚ ਤੋਂ ਦਸ ਇੰਚ ਤੱਕ ਜੀ।
ਕਰਿਓ ਬੰਦ ਕਰਿਓ ਜੀ ਇਹਨੂੰ। ਇਹਦੀ ਜਿਹੜੀ ਗੁੱਡ ਗੜਾਈ ਹੈ ਕਰਦਾ ਨੌ ਤੋਂ ਦਸ ਇੰਚ, ਅਠਾਰਾਂ ਤੋਂ ਲੈ ਕੇ ਪੰਜ ਫੁੱਟ ਚੌੜਾ ਇਹ ਹੋ ਜਾਂਦਾ ਹੈਗਾ, ਠੀਕ ਹੈ।
ਬਿਲਕੁਲ ਰੂਟਾਵੀਟਰ ਹੋ ਜਾਂਦਾ ਵਾ।
ਸਾਢੇ ਸੱਤ ਪਾ ਉਹਦਾ ਪਾਵਰ ਦਾ ਹੈਗਾ ਐਚ ਪੀ ਦਾ, ਫੋਰ ਸਟ੍ਰੋਕ ਇੰਜਣ ਇਹਦੇ ਵਿੱਚ, ਪੈਟਰੋਲ।
ਬਿਲਕੁਲ ਬਿਲਕੁਲ ਬਿਲਕੁਲ,
ਬਾਕੀ ਯਾਰ ਦੇਖਣ ਨੂੰ ਹੀ ਪਤਾ ਲੱਗ ਰਿਹਾ ਕਿ ਹਾਂ ਯਾਰ ਥੋੜਾ ਤਕੜਾ ਹੈਗਾ।
ਬਹੁਤ ਹੀ ਹੈਵੀ ਡਿਊਟੀ ਆ। ਸਭ ਤੋਂ ਵੱਡੀ ਚੀਜ਼ ਜਿਹੜੇ ਲੋਕ ਅੱਜ ਕੱਲ੍ਹ ਕਹਿੰਦੇ ਨੇ ਵਾਈਬ੍ਰੇਸ਼ਨ ਹੁੰਦੀ ਹੈ, ਇਹਦੇ ਵਾਸਤੇ ਆਪਾਂ ਸਪੈਸ਼ਲ ਸ਼ੌਕਰ ਲਾਇਆ, ਚੈੱਕ ਕਰ ਸਕਦੇ ਹੋ ਤੁਸੀਂ।
ਸ਼ੌਕਰ ਵੀ ਲੱਗਿਆ ਹੋਇਆ ਇਹਦੇ ਵਿੱਚ ਹਨਾ। ਓਕੇ, ਇਹ ਕਿੰਨੇ ਦਾ ਬਣ ਜੂ ਫਿਰ?
ਬਿਲਕੁਲ। ਇਹ ਆਪਾਂ ਬਹੁਤ ਘੱਟ ਰੇਟ ਤੇ, ਇਹਦੇ ਨਾਲੋਂ ਵੀ ਘੱਟ ਰੇਟ ਤੇ ਦੇ ਦਾਂਗੇ।
ਕਿੰਨੇ ਦੇ ਦਾਂਗੇ ਜੀ?
ਇਕੱਤੀ ਹਜ਼ਾਰ ਦੇ ਵਿੱਚ ਇੱਕ ਇਹਦੇ ਨਾਲ ਅਟੈਚਮੈਂਟ ਆਊਗੀ ਜੀ ਰਿਜਰ, ਡਿਲੀਵਰੀ ਫ੍ਰੀ ਹੈ ਆਪਣੀ।
ਹਾਂਜੀ, ਅੱਛਾ ਇੱਕ ਅੱਛਾ ਅਟੈਚਮੈਂਟ ਤਾਂ ਤੁਸੀਂ ਆਪਦੇ ਹਿਸਾਬ ਦੇ ਨਾਲ ਲੈ ਸਕਦੇ ਹੋ, ਕੋਈ ਵੀ ਅਟੈਚਮੈਂਟ ਕਹੋਗੇ, ਕਿਉਂਕਿ ਇਹਨਾਂ ਦੇ ਨਾਲ ਅਟੈਚਮੈਂਟਾਂ, ਹਾਂ ਇੱਕ ਅਟੈਚਮੈਂਟ ਤਾਂ ਫ੍ਰੀ ਹੈ।
ਬਿਲਕੁਲ, ਇੱਕ ਅਟੈਚਮੈਂਟ ਜਿਹੜੀ ਮਰਜ਼ੀ ਲੈ ਲਿਓ, ਇੱਕ ਅਟੈਚਮੈਂਟ ਫ੍ਰੀ ਹੈ।
ਕਈ ਵਾਰ ਉਹਨੂੰ ਵੱਧ ਵੀ ਚਾਹੀਦੀ ਹੁੰਦੀ ਨੇ ਵੀ ਹਾਂ ਸਾਨੂੰ ਆਹ ਆਹ ਪਰਪਸ ਦੇ ਲਈ ਚਾਹੀਦੀਆਂ ਨੇ ਅਟੈਚਮੈਂਟਾਂ।
ਬਿਲਕੁਲ
ਹਲ ਵੀ ਨੇ ਆਪਣੇ ਕੋਲ, ਪੱਟਾਂ ਪਾਉਣ ਵਾਲਾ ਜੁਗਾੜ ਲਾ ਲਓ, ਕਿਆਰੀਆਂ ਪਾਉਣ ਵਾਲਾ ਜੁਗਾੜ ਲਾ ਲਓ, ਜੋ ਮਰਜ਼ੀ ਹਨਾ।
ਬਿਲਕੁਲ ਬਿਲਕੁਲ, ਜੋ ਮਰਜ਼ੀ ਲੈ ਲਓ।
ਰੋਟਾਵੇਟਰ ਤਾਂ ਹੈਗੀ ਹੈਗਾ। ਤੇ ਜਿਹੜਾ ਆਹ ਵਾਲਾ ਮਾਡਲ ਪਿਆ ਹੈਗਾ ਦੇਖ ਲਓ ਬਈ, ਇਹ ਇਦੋਂ ਵੱਡਾ ਆ ਗਿਆ ਹਨਾ,
ਹਾਂਜੀ, ਇਹ ਆ ਗਿਆ ਜਿਵੇਂ ਆਪਾਂ ਪਹਿਲਾਂ ਮਾਡਲ ਦਿਖਾਇਆ ਸੀ ਤੁਹਾਨੂੰ ਸਪੈਸ਼ਲ ਗੇਅਰ ਵਾਲਾ ਸਾਢੇ ਪੰਜ ਚ, ਉਦਾਂ ਦਾ ਸਾਢੇ ਸੱਤ ਐਚ ਪੀ ਚ ਸਪੈਸ਼ਲ ਗੇਅਰ ਦੇ ਵਿੱਚ ਆ ਗਿਆ ਹੈ।
ਇਹ ਸਾਢੇ ਸੱਤ ਐਚ ਪੀ ਦਾ ਹੈ।
ਬਿਲਕੁਲ।
ਓਕੇ ਓਕੇ, ਇਹਦੀ ਅਟੈਚਮੈਂਟ ਚੌੜੀ ਆ ਗਈ ਹਨਾ।
ਹਾਂਜੀ, ਇਹਦੇ ਵਿੱਚ ਮਤਲਬ ਬੱਤੀ ਬਲੇਡ ਆਉਂਦੇ ਨੇਗੇ, ਚੁਤਾਲੀ ਇੰਚ ਦੀ ਵਿਡਥ ਬਣਦੀ ਹੈ।
ਹੂੰ,
ਇਹ ਵੀ ਅਠਾਰਾਂ ਇੰਚ ਤੋਂ ਲੈ ਕੇ ਤੁਸੀਂ ਪੰਜ ਫੁੱਟ ਤੱਕ ਲੈ ਕੇ ਜਾ ਸਕਦੇ ਹੋ।
ਪੰਜ ਫੁੱਟ ਤੱਕ ਕਵਰ ਕਰ ਸਕਦੇ ਹੋ ਇਹ, ਬਸ ਸਾਢੇ ਸੱਤ ਦਾ ਹਨਾ, ਬਸ ਇਹ ਹੈ।
ਬਿਲਕੁਲ ਬਿਲਕੁਲ। ਹਾਂਜੀ, ਇਹਦੇ ਵਿੱਚ ਚੌਵੀ ਬਲੇਡ ਆਉਂਦੇ ਨੇਗੇ।
ਆਹ ਦੇਖੋ ਬਈ, ਮੈਂ ਜਿਵੇਂ ਤੁਹਾਨੂੰ ਕਹਿੰਦਾ ਸੀ ਨਾ ਅਟੈਚਮੈਂਟ, ਆਇਓ ਮਗਰਲੇ ਪਾਸੇ ਭਰਾ ਹੋਰਾਂ ਇਹਨਾਂ ਦੇ ਮਗਰਲੇ ਪਾਸੇ ਸਾਡੇ ਤਾਂ ਬਾਈ ਕਿਰਾਇਆ ਕਹਿੰਦੇ ਨੇ ਬੱਟਾਂ ਵਾਲਾ ਜਿੰਦਰਾ, ਉਹੀ ਪਾ ਰੱਖਿਆ ਦੇਖੋ ਇਹਦੇ ਨਾਲ।
ਬੈੱਡ ਮੇ। ਹਾਂਜੀ ਹਾਂਜੀ,
ਇਹਦਾ ਫਾਇਦਾ ਕੀ ਹੈ, ਹੁਣ ਜਿਵੇਂ ਆਪਣੇ ਆਲੂ ਉਲੂ ਵਾਲੀ ਕਿ ਮਰਜ਼ੀ ਵਰਤ ਚੱਲਿਆ ਨਾ ਬੰਦਾ ਆਰਾਮ ਦੇ ਨਾਲ।
ਬਿਲਕੁਲ ਬਿਲਕੁਲ
ਤੇ ਹੁਣ ਇਹ ਚਲਾ ਕੇ ਦਿਖਾਈਏ ਫਿਰ ਆਪਾਂ ਇੱਕ ਵਾਰੀ ਜੀ। ਲੈ ਵੀਰੇ ਕਰਿਓ ਸਟਾਰਟ ਇੱਕ ਵਾਰੀ, ਇਹ ਵੀ ਦੇਖੀਏ।
ਬਿਲਕੁਲ, ਕਰਿਓ ਸਟਾਰਟ ਜੀ। ਸਟਾਰਟਿੰਗ ਦੇਖਿਓ ਤੁਸੀਂ।
ਆਹ ਸਟੈਂਡ ਜ਼ਰੂਰ ਚੱਕ ਲਿਓ ਇੱਕ ਵਾਰੀ ਅੱਗੋਂ।
ਜੀ ਜੀ ਬਿਲਕੁਲ।
ਲਓ ਬਾਈ, ਆਹ ਤਾਂ ਸੋਹਣਾ ਬੜਾ ਤਕੜਾ ਜੁਗਾੜ ਬਣਾ ਰੱਖਿਆ ਹੈ ਇਹ।
ਹਾਂਜੀ,
ਅੱਛਾ, ਉਹ ਅਟੈਚਮੈਂਟ ਲੱਗੇ ਕੁਰਸੀ ਤੇ ਬਹਿ ਕੇ ਬੰਦਾ ਕੰਮ ਕਰੀ ਜਾਵੇ।
ਜਿੱਥੇ ਮਰਜੀ, ਜਿਵੇਂ ਆਉਣਾ ਜਾਣਾ ਖੇਤ ਚੋਂ, ਜਿੱਦਾਂ ਮੈਂ ਟਰਾਲੀ ਵੀ ਪਾ ਸਕਦਾ ਇਹਦੇ ਪਿੱਛੇ, ਛੋਟੀ ਟਰਾਲੀ ਪੱਠੇ ਵਾਲੀ।
ਟਰਾਲੀ ਪਾ ਲੈ ਹਨਾ, ਛੋਟੀ ਟਰਾਲੀ ਹਨਾ।
ਬਿਲਕੁਲ,
ਲੈ ਬਾਈ, ਆਹ ਸਟੈਂਡ ਚੱਕ ਲਓ ਵੀਰੇ ਮੁਰਲਾ।
ਮੈਂ ਚੱਕਦਾ ਜੀ ਕਰੀ।
ਘੈਂਟ ਲੱਗ ਰਹੀ ਵੀਡੀਓ, ਸ਼ੇਅਰ ਸ਼ੁਰੂ ਕਰ ਦਿਓ। ਕਈ ਵਾਰ ਆਪਣੇ ਭਰਾ ਕਹਿ ਰਹੇ ਹੁੰਦੇ ਨੇ ਯਾਰ ਕਿੱਥੋਂ ਲਈਏ, ਕੀ ਗੱਲਬਾਤ ਆ ਨਾ, ਤੁਹਾਡੇ ਸਾਹਮਣੇ ਚਲਾ ਕੇ ਦਿਖਾ ਰਹੇ ਆਪਾਂ।
ਚਲੋ, ਬੈੱਡ ਮੇਕਰ ਲੱਗਿਆ ਪਿੱਛੇ।
ਜਾਨ ਦੇਖ ਲਓ, ਮਤਲਬ ਤੁਸੀਂ ਵੱਟ ਵੀ ਬਣਾਉਣੀ ਆ, ਪੂਰਾ ਤਰੀਕੇ ਨਾਲ ਕੰਮ ਕਰੂਗਾ।
ਮਤਲਬ ਚੱਲ ਰਿਹਾ ਨਾ, ਐਨ ਹੈਗਾ ਵੀ ਲੋਡ ਲੋਡ ਲੈ ਕੇ ਦਬ ਜੂ ਨਾਲ ਹੁੰਦੇ ਆ।
ਹਾਂਜੀ,
ਦੇਖ ਲਓ ਬੱਟਰ ਨਾਲ ਹੁੰਦੀ ਪਰ
ਬਿਲਕੁਲ ਬਿਲਕੁਲ। ਬੰਦੇ ਖੜਾਉਣੇ ਆ, ਦਸ ਬੰਦੇ ਵੀ ਉੱਤੇ ਖੜਾ ਦਿਓ, ਇੱਕ ਟਨ ਤੱਕ ਲੋਡ ਖਿੱਚੂਗਾ ਜੀ ਪੂਰਾ।
ਬੱਲੇ ਬੱਲੇ, ਆਹ ਚੀਜ਼ ਘੈਂਟ ਆ ਯਾਰ।
ਬਿਲਕੁਲ
ਲਾਉਰਾਂ ਨੂੰ ਆਈ ਬਾਈ ਕੈਮਰਾ ਲੈ ਕੇ ਇੱਕ ਵਾਰੀ ਇਹਨੂੰ, ਚਾਹੇ ਇੱਥੇ ਖੜਾ ਲਓ ਜੀ, ਕੋਈ ਚੱਕਰ ਨਹੀਂ, ਘੁਮਾ ਕੇ ਲੈ ਕੇ ਘੁਮਾ ਕੇ ਲਿਆਓ। ਉਹ ਬੱਟ ਦੇਖ ਲਓ ਯਾਰ, ਬੱਟ ਪਾਤੀ ਨੇ ਪਤੰਦਰ ਦਿਓ, ਘੈਂਟ ਪਾਈ ਆ ਬੱਟ, ਕੋਈ ਮਾੜੀ ਬੱਟ ਵੀ ਨਹੀਂ ਪਾਈ।
ਬਿਲਕੁਲ।
ਬੱਲੇ ਬੱਲੇ ਬੱਲੇ। ਅੱਛਾ, ਇਹ ਇਹਦਾ ਰੇਟ ਵੱਧ ਆ ਫਿਰ ਉਹਦੇ ਨਾਲੋਂ?
ਇਹ ਆਪਾਂ ਦੇ ਦਾਂਗੇ ਜੀ ਸਾਡੇ ਨੈਨੋ ਗੇਅਰ ਦੇ ਵਿੱਚ, ਸਿਰਫ ਆਪਾਂ ਇਹ ਡਿਲੀਵਰੀ ਦੇ ਦਾਂਗੇ ਸਾਢੇ ਅਠੱਤੀ ਹਜ਼ਾਰ ਦੇ ਵਿੱਚ।
ਸਾਢੇ ਅਠੱਤੀ ਹਜ਼ਾਰ ਦਾ ਹੈ।
ਬਿਲਕੁਲ।
ਲੈ ਵੀ ਆ ਚੱਲਦੇ ਤੁਸੀਂ ਦੇਖ ਲਿਓਗੇ। ਬਾਕੀ ਜਿਹੜੀ ਆਹ ਵਾਲੀ ਆ ਯਾਰ, ਇਹਦਾ ਘੈਂਟ ਹੈ ਬਾਈ, ਜਿਵੇਂ ਆਪਾਂ ਕਹਿ ਦੇ ਕਿ
ਇਹ ਬਹੁਤ ਸਾਡਾ ਹੈਵੀ ਡਿਊਟੀ ਮਾਡਲ ਹੈ, ਸੈਲਫ ਸਟਾਰਟ ਮਾਡਲ ਹੈ ਜੀ।
ਓਕੇ ਕਰਿਓ ਵੀਰੇ ਇੱਕ ਵਾਰੀ, ਇੱਕ ਮਿੰਟ ਬੰਦ ਕਰ ਲਓ। ਤੇ ਇਹਦਾ ਮੈਂ ਕਹਿੰਦਾ ਬਾਈ ਜਿਵੇਂ, ਅੱਛਾ ਜਿਵੇਂ ਉਹ ਅਟੈਚਮੈਂਟ ਲੱਗੀਆਂ ਹੋਈਆਂ ਨੇ ਨਾ ਮੂਹਰਲੇ ਪਾਸੇ, ਉਵੇਂ ਕੱਢ ਕੇ ਤੁਸੀਂ ਟਾਇਰ ਪਾ ਸਕਦੇ ਹੋ, ਸਾਰਿਆਂ ਦੇ ਵਿੱਚ ਪੈ ਜਾਣਗੇ ਜਿੰਨੇ ਹੀ ਪਏ ਨੇ ਟਾਇਰ ਨਾਲ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਇਹ ਸਾਰੇ ਟਾਇਰ ਇਹਨਾਂ ਦੇ ਨਾਲ ਦਵਾਂਗੇ
ਚਾਹੇ ਟਾਇਰ ਪਾ ਲਓ, ਚਾਹੇ ਰੋਟਾਵੀਟਰ ਬਣਾ ਲਓ। ਤੁਹਾਡੇ ਜਿਵੇਂ ਪੱਠੇ ਪੁੱਠੇ ਆਪਾਂ ਖੇਤੋਂ ਲੈ ਕੇ ਆਣੇ ਹੁੰਦੇ ਨੇਗੇ ਹਨਾ, ਇਹਦੇ ਮਗਰ ਐਵੇਂ ਇੱਕ ਰੇੜੀ ਜੀ ਬਣਾ ਲਿਓ ਬਾਈ।
ਜੀ। ਜੀ
ਉਹ ਤੁਸੀਂ ਸ਼ੁਰੂ 'ਚ ਦੇਖੀ ਹੋਊਗੀ ਮੇਰੀ ਵੀਡੀਓ, ਮੈਂ ਬੈਠਾ ਰਿਹਾ ਸੀਗਾ, ਸੇਮ ਉਹ ਚੀਜ਼ ਕਰ ਲਿਓ ਹਨਾ।
ਬਿਲਕੁਲ ਬਿਲਕੁਲ
ਵਾਲਾ ਮਾਡਲ ਹੈ, ਇਹ 'ਚ ਤਾਂ ਮਿੱਤਰੋ ਤੁਹਾਨੂੰ ਸੈਲਫ ਵੀ ਮਿਲ ਜੂ ਟਰੈਕਟਰ ਵਾਂਗੂ ਹੈ।
ਬਿਲਕੁਲ।
ਅੱਛਾ, ਇਹ ਇੱਥੋਂ ਘੁਮਾਉਣੀ ਸੈਲਫ, ਘੁਮਾ ਕੇ ਦੇਖਾਂ, ਔਨ ਕਰਨੀ ਪੈਣੀ ਹੈ ਨਾ।
ਹਾਂਜੀ ਹਾਂਜੀ ਹਾਂਜੀ, ਘੁਮਾਓ ਜੀ, ਘੁਮਾਓ, ਔਨ ਕਰ ਲਓ। ਆਜੋ ਜੀ, ਇੱਧਰ ਤੁਹਾਨੂੰ ਚੈੱਕ ਕਰਕੇ ਦਿਖਾਉਣੇ ਆ।
ਇਹ ਜਿਵੇਂ ਟਰੈਕਟਰ ਸੈਲਫ ਮਾਰਦੇ ਸੇਮ ਹੀ ਹੈ।
ਬਿਲਕੁਲ ਬਿਲਕੁਲ ਬਿਲਕੁਲ। ਗੇਅਰ 'ਚ ਹੈ ਜੀ, ਇੱਕ ਵਾਰੀ ਖੜ ਜਾਓ, ਗੇਅਰ 'ਚ ਇੱਕ ਮਿੰਟ, ਹੁਣ ਮਾਰੋ।
ਓਏ ਬੱਲੇ ਹੈ, ਆ ਜਗਾੜ ਜਾ ਘੈਂਟ ਹੈ।
ਬਿਲਕੁਲ।
ਚੱਲੀਏ ਫਿਰ ਆਪਾਂ ਹੁਣ ਹੈ।
ਆਜੋ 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 ਆਜੋ। ਬੈਟਰੀ
ਲੈ ਬਾਈ, ਆ ਬੈਟਰੀ ਇਸ ਦੇ ਵਿੱਚ ਫਿਕਸ ਹੋ ਜਾਂਦੀ ਹੈ ਨਾ, ਉਸ ਤੋਂ ਬਾਅਦ ਕੁਛ ਨਹੀਂ ਕਰਨਾ, ਹੈਂਡਲ ਜਾ ਘੁਮਾਉਣਾ।
ਹਾਂਜੀ ਫਿਕਸ ਹੋ ਜਾਂਦੀ ਉੱਥੇ।
ਲੈ ਬਾਈ ਜਾਨ ਵਧੀਆ ਯਾਰ, ਇਹਦੇ ਵਿੱਚ ਕੋਈ ਚੱਕਰ ਨਹੀਂ ਆ। ਇਹ ਇਹ ਮਾਡਲ ਕਿੰਨੇ ਦਾ ਦਵਾਂਗੇ ਆਪਾਂ ਜਿਹੜਾ ਵਾਲਾ ਮਾਡਲ ਆ?
ਇਹ ਵਿੱਚ ਹੀ ਰੇੜੀ ਵੀ ਦੇਣੀ ਆ।
ਰੇੜੀ ਲਾ ਲਓ, ਕਿਉਂਕਿ ਉਹ ਕੱਖ ਕੁੱਖ ਢੋੜ ਸਾਡੇ ਵਾਲੇ ਵੱਧ ਲੈ ਲੈਣਗੇ, ਕਿਉਂਕਿ ਇਹ ਦੋ ਕੰਮ ਕਰੂਗਾ।
ਬਿਲਕੁਲ
ਟਾਇਰ ਪਾ ਲੇ ਮੰਗਰ ਆਪਾਂ ਨੇ ਬਰਸੀਨ ਬਰਸੂਨ ਜਾਂ ਕੁਛ ਲੈ ਕੇ ਆਉਣਾ ਅੱਗੇ ਸਿਆਲਾਂ ਦੇ ਵਿੱਚ ਹਨਾ, ਪੱਠੇ ਪੁੱਠੇ ਵੱਢ ਕੇ ਲਿਆਉਣੇ ਨੇ, ਇਹਨੂੰ ਕਿਵੇਂ ਮਰਜੀ ਡੱਕਰੀ ਫਿਰੀ ਚ ਲੁਕਤਾਓ ਕੰਮ ਦੇ ਤਾਂ ਇਸੇ ਨਾਲੇ ਵਹਾਈ ਕਰੂਗਾ।
ਬਿਲਕੁਲ
ਟਾਇਰ ਕੱਢ ਕੇ ਉਹਦੇ ਵਾਂਗੂ ਹੀ ਰੋਟਾਵੇਟਰ ਬਣ ਜੂ, ਜਿਵੇਂ ਉਹ ਪਏ ਨੇ ਹਨਾ, ਜਾਂ ਇਹ ਪਏ ਨੇ, ਇਹਦੇ ਵਾਂਗੂ ਬਣ ਜੂਗਾ।
ਬਿਲਕੁਲ।
ਇਹ ਕਿੰਨੇ ਐਚ ਪੀ ਦਾ ਤੇ ਇਹਦਾ ਰੇਟ ਕੀ ਹੈਗਾ?
ਇਹ ਪੌਣੇ ਅੱਠ ਐਚ ਪੀ ਦਾ ਸਾਡਾ ਰੋਟਾਵੇਟਰ ਹੈ ਜੀ।
ਹਾਂਜੀ
ਇਹ ਸੈਲਫ ਸਟਾਰਟ ਮਾਡਲ ਆ, ਬਹੁਤ ਹੀ ਹੈਵੀ ਡਿਊਟੀ, ਇਟਲੀ ਦਾ ਇਹਦੇ ਵਿੱਚ ਇੰਜਨ ਲੱਗਿਆ ਹੋਇਆ ਵਾ।
ਠੀਕ ਹੈ,
ਠੀਕ ਹੈ, ਇਹਦੇ ਨਾਲ ਆਪਾਂ ਟਰਾਲੀ ਵੀ ਫ੍ਰੀ ਦੇਣੀ ਹੈ।
ਓਕੇ।
ਬਿਲਕੁਲ।
ਅੱਛਾ, ਬਣਾ ਕੇ ਦੋਗੇ ਪੂਰੀ?
ਆਹ ਦੇਖੋ ਸੀਟ ਵਾਲੀ, ਸੀਟ ਵਾਲੀ,
ਇਹ ਵਾਲੀ ਨਹੀਂ, ਸੀਟ ਵਾਲੀ ਦਵਾਂਗੇ। ਸਾਡੇ ਵਾਲੇ ਫਿਰ ਐਂ ਕਹਿੰਦੇ ਨੇ ਪੱਠੇ ਨਹੀਂ ਦੇ ਦੋ ਯਾਰ, ਐਂ ਕਾਹਨੂੰ ਕਰਦੇ। ਚਲੋ ਕੰਮ ਕਰ ਲਓ ਇਹਦੇ।
ਕਿਉਂਕਿ ਅਸਲ ਵਿੱਚ ਜਿਵੇਂ ਖੇਤ 'ਚ ਜਾਣਾ ਵਾ, ਚਲਾ ਕੇ ਜਾਣਾ ਸੌਖਾ ਵਾ।
ਹੂੰ
ਕਈ ਵਾਰ ਬੰਦੇ ਨੂੰ ਦਿੱਕਤ ਆਉਂਦੀ, ਉਹ ਚੀਜ਼ ਦੀ ਦਿੱਕਤ ਨਹੀਂ ਆਊਗੀ।
ਓਕੇ ਠੀਕ ਹੈ।
ਇਹ ਆਪਾਂ ਪੂਰਾ ਬਵੰਜਾ ਹਜ਼ਾਰ ਦੇ ਵਿੱਚ ਆਲ ਓਵਰ ਇੰਡੀਆ ਡਿਲੀਵਰੀ ਵੀ ਦੇਵਾਂਗੇ।
ਆ ਨਾਲ ਮਿਲ ਜੂਗੀ ਬਈ ਰੇੜੀ ਸੀਟ ਵਾਲੀ।
ਬਿਲਕੁਲ
ਆ ਸੀਟ ਚੱਕ ਕੇ ਜਾਂ ਇਹਦੇ ਮਗਰਲੇ ਪਾਸੇ ਡੱਬਾ ਜਿਹਾ ਤਿਆਰ ਕਰ ਲਓ, ਦੋ ਟਾਇਰ ਹੋਰ ਲੱਗਣਗੇ,
ਇਹਦੇ ਵਿੱਚ ਸਾਡੇ ਕੋਲ ਹੋਰ ਵੀ ਬ੍ਰੇਕ ਵਾਲੀ ਰੇਹੜੀ ਵੀ ਆਉਂਦੀ ਹੈ, ਬਹੁਤ ਤਰ੍ਹਾਂ ਦੀਆਂ ਰੇਹੜੀਆਂ ਆਉਂਦੀਆਂ ਨੇ ਕਿ ਤੁਸੀਂ ਉਹ ਜੇ ਐਕਸਟਰਾ ਵੀ ਲੈਣੀ ਹੈ ਤਾਂ ਮਿਲ ਸਕਦੀ ਹੈ ਸਾਡੇ ਕੋਲ, ਤੁਹਾਨੂੰ ਸਾਰੀ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ।
ਮਿਲ ਸਕਦੇ ਆ ਨਾ। ਬਾਕੀ ਐਗਰੀਕਲਚਰ ਦੇ ਇੰਪਲੀਮੈਂਟ ਬਹੁਤ ਸਾਰੇ ਨੇ। ਇੱਕ ਵਾਰੀ ਆਪਾਂ ਅਟੈਚਮੈਂਟਾਂ ਤੇ ਹਲਕੀ ਝਾਤੀ ਮਾਰ ਲਈਏ।
ਬਿਲਕੁਲ,
ਆਹ ਜਿਵੇਂ ਆਪਾਂ ਟਾਇਰਾਂ ਦੀ ਗੱਲ ਕਰ ਰਹੇ ਸੀਗੇ ਵੀ ਕਿਹੜੇ ਕਿਹੜੇ ਟਾਇਰ ਮਿਲ ਜਾਣਗੇ, ਰਬੜ ਦੇ ਟਾਇਰ ਆਪਾਂ ਸਾਰੇ ਦੇ ਨਾਲ ਦੇਵਾਂਗੇ ਹਨਾ।
ਹਾਂਜੀ ਬਿਲਕੁਲ।
ਆਹ ਪਏ ਨੇ ਤੁਹਾਡੇ ਸਾਹਮਣੇ, ਤੇ ਆਹ ਹੈਗੇ ਨੇ ਅਲੱਗ-ਅਲੱਗ ਅਟੈਚਮੈਂਟਾਂ, ਤੇ ਇੱਕ ਟਾਇਰ ਲੋਹੇ ਵਾਲੇ ਆ ਗਏ।
ਇਹ ਆ ਗਏ ਜਿਵੇਂ ਕੱਦੂ ਦਾ
ਠੀਕ ਹੈ ਜੀ, ਜਿਵੇਂ ਅੱਗੇ ਜੀਰੀਆਂ ਜੂਰੀਆਂ ਵੇਲੇ ਲੋੜ ਪੈਂਦਾ ਘਾਣ ਘੂਣ ਕਰਨ ਵਾਸਤੇ ਹਨਾ।
ਜੀਰੀਆਂ 'ਚ ਲੋਡ ਪੈਂਦੀ ਹੁੰਦੀ ਹੈ। ਆਹ ਆ ਗਿਆ ਆਪਣਾ ਸੁਹਾਗਾ, ਚੱਕ ਕੇ
ਆ ਗਿਆ ਸੁਹਾਗਾ, ਆ ਗਿਆ ਆਪਣੇ ਹਲ, ਆਹ ਫੇਰ ਰੋਟਾਵੇਟਰ ਦੇ ਬਲੇਡ ਆ ਗਏ ਮਿੱਤਰੋ।
ਇਹ ਆ ਗਿਆ ਆਪਣਾ ਸੁਹਾਗਾ ਜੀ।
ਲਓ ਬਈ, ਮਤਲਬ ਛੋਟੇ ਟਰੈਕਟਰ ਨੇ ਇੱਕ ਤਰ੍ਹਾਂ ਦੀ ਕਹਿਣ ਦੀ ਗੱਲ ਕਰੀਏ।
ਬਿਲਕੁਲ, ਮਤਲਬ ਛੋਟੇ ਟਰੈਕਟਰ ਬੜੇ ਟਰੈਕਟਰ ਨਾਲੋਂ ਵੀ ਵੱਧ ਕੰਮ ਕਰਦੇ ਨੇ।
ਓਕੇ, ਲਓ ਬਈ ਆਹ ਹੈਗੇ ਨੇ ਬਾਈ ਸਾਰੇ ਭਰਾ ਹੋਰਾਂ ਦੇ। ਬਾਕੀ ਇਹਨਾਂ ਦੇ ਸਕਰੀਨ ਤੇ ਐਡਰੈਸ ਤੇ ਮੋਬਾਈਲ ਨੰਬਰ ਦੋਨੋਂ ਚੱਲ ਰਿਹਾ। ਆਪਣੇ ਕਿਸੇ ਵੀਰ ਭਾਈ ਨੇ ਲੈਣੇ ਆ ਬਾਈ ਕੋਰੀਅਰ ਦੇ ਨਾਲ, ਆਪਾਂ ਕਹਿੰਦੇ ਕਿ ਪਹੁੰਚ ਦੇ ਨਾਲ ਬਾਈ ਹੁਣ ਰੇਟ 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 ਮੌਕੇ ਤੇ ਹੋਰ ਕਰਾ ਦਾਂਗੇ, ਜਮੀ ਪਰਵਾਹ ਨਾ ਮੰਨਿਓ ਹਨਾ।
ਬਿਲਕੁਲ ਜੀ ਜੀ।
ਤੇ ਪਹੁੰਚ ਜਿਓ ਬਾਈ ਅਹਿਮਦਗੜ੍ਹ ਦੇ ਵਿੱਚ Harvest Indian farmer engineer.
Indian farmer agro engineer
ਬਾਕੀ ਭਰਾ ਹੋਰਾਂ ਦਿੱਤੇ ਨੰਬਰਾਂ ਤੇ ਕਰ ਲਿਓ ਕੰਟੈਕਟ। ਇਸ ਤੋਂ ਇਲਾਵਾ ਇਹ ਆ ਤਾਂ ਅੱਜ ਆਪਾਂ ਤੁਹਾਨੂੰ ਸਪੈਸ਼ਲ ਇਹ ਤਾਂ ਦਿਖਾਏ ਨੇ ਕਿਉਂਕਿ ਇਹਨਾਂ ਦੀ ਡਿਮਾਂਡ ਜ਼ਿਆਦਾ ਹੈ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ, ਆਪਣੇ ਕੋਲ ਐਗਰੀਕਲਚਰ ਇੰਪਲੀਮੈਂਟ ਹੋਰ ਵੀ ਨੇ, ਜਿਵੇਂ ਸਪਰੇਆਂ ਦਾ ਸਮਾਨ ਪਿਆ, ਪੰਪ ਲੈਣੇ ਨੇ ਹਨਾ ਜੀ, ਬਹੁਤ ਆਈਟਮਾਂ ਨੇਗੀਆਂ।
ਅੱਜ ਦੇ ਟਾਈਮ ਵਾਲੇ ਵਿੱਚ ਬਹੁਤ ਆਈਟਮਾਂ ਨੇ, ਵਾਸ਼ਿੰਗ ਦਾ ਹੋ ਗਿਆ, ਬਹੁਤ ਆਈਟਮਾਂ ਨੇ ਕਿ ਮਤਲਬ ਹਜ਼ਾਰ ਪਲੱਸ ਆਈਟਮ ਆ।
ਆਪਾਂ ਤੁਹਾਨੂੰ ਥੋੜ੍ਹੀ ਜਿਹੀ ਕਲਿੱਪ ਚਲਾ ਦਾਂਗੇ, ਜਿਵੇਂ ਸਪਰੇਅ ਵਾਲੇ ਪੰਪ ਲੈਣੇ ਹੋਣ, ਬੈਟਰੀ ਵਾਲੇ ਲੈਣੇ ਹੋਣ, ਇੰਜਨ ਵਾਲੇ ਲੈਣੇ ਹੋਣ, ਟਰੈਕਟਰ ਵਾਲੇ ਲੈਣੇ ਹੋਣ, ਸਾਰੇ ਮਿਲ ਜਾਣਗੇ ਆਪਣੇ ਕੋਲ ਹਨਾ ਜੀ।
ਬਿਲਕੁਲ,
ਆਪਾਂ ਜਾ ਕੇ ਦਿਖਾ ਵੀ ਦਿੰਦੇ ਇੱਕ ਵਾਰੀ ਹਨਾ ਜੀ।
ਜ਼ਰੂਰ ਜੀ ਜ਼ਰੂਰ।
ਲੈ ਆਪਾਂ ਚੱਲਦੇ ਹਾਂ ਅੰਦਰ, ਤੁਹਾਨੂੰ ਉੱਧਰ ਵੀ ਚਾਰ ਪੰਜ ਜਿਹੜੀ ਆਈਟਮਾਂ ਪਈਆਂ ਨੇ ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ, ਤੇ ਬਣੇ ਰਹੋ ਵੀਡੀਓ ਦੇ ਨਾਲ।